ਇੱਥੇ ਕੋਈ ਹੈ ਹੀ ਕੋਈ ਨਹੀਂ, ਖਾਲੀ ਕੁਰਸੀਆਂ ਤੁਸੀਂ ਆਪ ਵੇਖਿਆ। ਅਸੀਂ ਤੁਹਾਨੂੰ ਇਹ ਚੈਲੰਜ ਹੀ ਕੀਤਾ ਸੀ ਵੀ ਜਾਓ ਵੇਖ ਲਓ, ਜੇ ਤੁਹਾਨੂੰ ਉੱਥੇ ਕੋਈ ਮਿਲ ਜੇ, ਇੱਕ ਸੈਕਟਰੀ ਮਿਲ ਜੇ। ਇਲੈਕਸ਼ਨ ਚੱਲ ਰਹੀ ਹੈ, ਸਭ ਲੁਕੇ ਹੋਏ ਨੇ, ਸਭ ਐਮਐਲਏ ਦੇ ਘਰ 'ਚ ਬੈਠੇ ਨੇ। ਆਮ ਬੰਦਾ ਜਿਹੜਾ ਇਲੈਕਸ਼ਨ ਲੜਨਾ ਚਾਹੁੰਦਾ, ਉਹਨੂੰ ਕੌਣ ਰਸੀਦ ਦੇਗਾ, ਉਹਨੂੰ ਕੌਣ ਐਨਓਸੀ ਦੇਗਾ? ਇਹ ਸਰਕਾਰ ਤੋਂ ਕੋਈ ਤਵੱਕੋ ਨਹੀਂ ਕੀਤੀ ਜਾ ਸਕਦੀ। ਸਾਰੀਆਂ ਪਾਰਟੀਆਂ ਨੂੰ, ਖਾਸ ਕਰਕੇ ਭਾਰਤੀ ਜਨਤਾ ਪਾਰਟੀ, ਅਸੀਂ ਇਹਦਾ ਐਕਸ਼ਨ ਲਵਾਂਗੇ। ਅਸੀਂ ਹਾਈ ਕੋਰਟ ਦੇ ਵਿੱਚ ਇਹਦੀ ਰਿਟ ਵੀ ਪਾ ਰਹੇ ਹਾਂ ਵੀ ਇਲੈਕਸ਼ਨ ਨੂੰ ਨਲ ਐਂਡ ਵੋਇਡ ਕਰ ਦਿਓ। ਇਹ ਇਲੈਕਸ਼ਨ ਦਾ ਕੋਈ ਤੁਕ ਨਹੀਂ। ਇਹ ਇਲੈਕਸ਼ਨ ਜੇ ਹੋਏਗੀ ਤੇ ਇਲੈਕਸ਼ਨ ਕਮਿਸ਼ਨ ਆਫ ਪੰਜਾਬ ਆਪਣੀ ਦੇਖ ਰੇਖ ਥੱਲੇ ਆਪ ਜ਼ਿੰਮੇਵਾਰੀ ਚੁੱਕੇ। ਨਾ ਤਾਂ ਡੀਸੀ ਮਿਲਦੇ ਨੇ, ਨਾ ਏਡੀਸੀ ਮਿਲਦੇ ਨੇ, ਨਾ ਐਸਡੀਐਮ ਤੁਹਾਨੂੰ ਰਾਹ ਦਿੰਦਾ, ਨਾ ਬੀਡੀਓ ਰਾਹ ਦਿੰਦਾ, ਨਾ ਸੈਕਟਰੀ ਮਿਲਦਾ, ਤੇ ਜਾਏ ਕਿੱਥੇ ਬੰਦਾ? ਆਹ ਸਭ ਲੋਕ ਜਿਹੜੇ ਨੇ, ਇਹ ਐਨਓਸੀ ਲੈਣ ਲਈ ਸਵੇਰ ਦੇ ਮੇਰੇ ਕੋਲ ਕਾਦੀਆਂ ਆਏ। ਅਸੀਂ ਉਸੇ ਬਾਬਤ ਅੱਜ ਇੱਥੇ ਆਏ ਔਰ ਤੁਹਾਨੂੰ ਰਿਕੁਐਸਟ ਕੀਤੀ ਵੀ ਆਓ ਤੁਸੀਂ ਵੀ ਵੇਖੋ ਇੱਥੇ ਕੀ ਹੋ ਰਿਹਾ। ਤੁਹਾਡੇ ਸਾਹਮਣੇ ਅੱਜ ਜਿਹੜਾ ਨੰਗਾ ਨਾਚ ਇਹ ਆਪਣੀ ਤਾਕਤ ਦਾ ਕਰ ਰਹੇ ਨੇ, ਇਹ ਤੁਹਾਡੇ ਸਾਹਮਣੇ ਹੈ। ਇਹਦਾ ਜਵਾਬ ਅਸੀਂ ਵੀ ਚਾਹੁੰਦੇ ਹਾਂ ਵੀ ਜਿਹੜਾ ਤੁਹਾਡਾ ਚੌਥਾ ਥੰਮ੍ਹ ਹੈ, ਜਿਹੜਾ ਡੈਮੋਕ੍ਰੇਸੀ ਦਾ ਚੌਥਾ ਥੰਮ੍ਹ ਹੈ, ਉਹ ਇਹ ਤੁਹਾਡੀ ਮੀਡੀਆ ਦੇ ਰਾਹੀਂ ਤੁਸੀਂ ਜਿਹੜੀ ਲੋਕਾਂ ਦੀ ਆਵਾਜ਼ ਹੈ, ਤੁਸੀਂ ਲੋਕਾਂ ਦੇ ਜਿਹੜੇ ਇਹ ਉਹਨਾਂ ਨੂੰ ਪ੍ਰੋਬਲਮਸ ਆ ਰਹੀਆਂ, ਇਹ ਪੰਜਾਬ ਸਰਕਾਰ ਤੱਕ ਔਰ ਪੰਜਾਬ ਦੇ ਲੋਕਾਂ ਤੱਕ ਪਹੁੰਚਾਓ। ਪਾਰਟੀ ਨੇ ਆਪਣੇ ਢੰਗ ਨਾਲ ਕਰਨਾ ਹੈ। ਡੀਸੀ ਸਾਹਿਬ ਉਹਨਾਂ ਨੂੰ ਮਿਲੇ, ਨਹੀਂ ਮਿਲੇ, ਕੀ ਗੱਲ ਹੋਈ ਹੈ, ਮੈਨੂੰ ਉਸ ਬਾਰੇ ਕੋਈ ਪਤਾ ਨਹੀਂ। ਪਰ ਇਹ ਗੱਲ ਪੱਕੀ ਹੈ ਵੀ ਜਿਹੜਾ ਵੀ ਪ੍ਰਸ਼ਾਸਨ ਹੈ, ਜਿਨ੍ਹਾਂ ਤੋਂ ਆਮ ਅਸੀਂ ਆਸ ਰੱਖਦੇ ਹਾਂ ਵੀ ਸਾਨੂੰ ਇਨਸਾਫ ਮਿਲੇਗਾ, ਜਿਹਦੇ ਕੋਲ ਜਾ ਕੇ ਇਨਸਾਫ ਦੀ ਗੁਹਾਰ ਲਾਉਂਦੇ ਹਾਂ, ਜੇ ਉਹੀ ਤੁਹਾਨੂੰ ਨਹੀਂ ਮਿਲਦਾ ਤੇ ਤੁਸੀਂ ਇਹ ਸਮਝ ਸਕਦੇ ਹੋ ਵੀ ਇਹ ਕਿੱਥੋਂ ਕਿੱਲੀ ਹਿੱਲੀ ਹੈ। ਇਹ ਮੁੱਖ ਮੰਤਰੀ ਦੇ ਦਫ਼ਤਰ ਤੋਂ, ਉੱਤੋਂ ਦਿੱਲੀ ਤੋਂ ਕੇਜਰੀਵਾਲ ਦੇ ਦਫ਼ਤਰ ਤੋਂ ਇਹ ਹਦਾਇਤ ਕੀਤੀ ਗਈ ਹੈ ਇਹ ਸਰਕਾਰ ਨੂੰ ਵੀ ਅਸੀਂ ਇਹ ਜਿਹੜੀਆਂ ਪੰਚਾਇਤ ਦੀਆਂ ਇਲੈਕਸ਼ਨਾਂ ਇਹ ਲੁੱਟਣੀਆਂ ਨੇ। ਇਹ ਕਿਸ ਤਰੀਕੇ ਦੱਸਣਾ ਪੰਜਾਬ ਦੇ ਲੋਕਾਂ ਨੂੰ ਵੀ ਸਾਡੀ ਵੀ ਜਿਹੜੀ ਹੈ, ਜਿਹੜਾ ਦਹਿਸ਼ਤ ਹੈ ਨਾ ਜਿਹੜੀ, ਉਹ ਚੱਲਦੀ ਹੈ। ਔਰ ਮੈਂ ਸਮਝਦਾ ਪ੍ਰਸ਼ਾਸਨ ਬਹੁਤ ਬੁਰੀ ਤਰ੍ਹਾਂ ਫੇਲ ਹੋਇਆ ਹੈ ਔਰ ਅਸੀਂ ਪ੍ਰਸ਼ਾਸਨ ਕੋਲੋਂ ਆਸ ਨਹੀਂ ਕਰ ਸਕਦੇ, ਕਿਉਂਕਿ ਦਿਨ ਤੇ ਰਹਿ ਗਏ ਦੋ। 2 ਦਿਨਾਂ ਤੱਕ ਤੁਸੀਂ ਕਾਗਜ਼ ਨਹੀਂ ਉੱਥੇ ਪੇਸ਼ ਕਰਦੇ ਤੇ ਤੁਹਾਡਾ ਕੰਮ ਹੋ ਗਿਆ। ਫਿਰ ਤੁਸੀਂ ਜੋ ਮਰਜ਼ੀ ਕਹਿੰਦੇ ਰਹੋ, ਇਹਨਾਂ ਕਹਿਣਾ ਜੀ ਕੋਈ ਆਇਆ ਹੀ ਨਹੀਂ ਜੀ, ਅਸੀਂ ਇੱਕ ਤਰਫਾ ਜਿਹੜੀ ਇਲੈਕਸ਼ਨ ਜਿੱਤ ਲਈ। ਸੰਮਤੀ ਹੈ, ਸਰਬਸੰਮਤੀ ਦਾ ਮਤਲਬ ਕੀ ਹੁੰਦਾ ਹੈ? ਵੀ ਸਾਰਾ ਪਿੰਡ ਸਲਾਹ ਕਰੇ ਬਈ ਇਹ ਮੌਕਾ ਅਸੀਂ ਇਸ ਬੰਦੇ ਨੂੰ ਯੂਨੈਨਿਮਸਲੀ ਦੇ ਰਹੇ ਹਾਂ ਪਿੰਡ ਦੀ ਬਿਹਤਰੀ ਵਾਸਤੇ, ਉਹਦਾ ਯੂਨੈਨਿਮਸ। ਇੱਥੇ ਯੂਨੈਨਿਮਿਟੀ ਕੀਤੀ ਜਾ ਰਹੀ ਹੈ ਐਮਐਲਏ ਦੇ ਘਰ ਬਹਿ ਕੇ। ਉਹ ਕਿਉਂ ਕੀਤੀ ਜਾ ਰਹੀ ਹੈ, ਤੁਸੀਂ ਸਮਝਦੇ ਹੀ ਹੋ ਵੀ ਤੇਰੇ ਇੰਨੇ ਖਰਚ ਹੋਣਗੇ, ਤੇਰੇ ਇੰਨਾ ਤੇਰਾ ਕਰ ਦਿੰਦੇ ਆ, ਤੂੰ ਫਿਕਰ ਕਿਉਂ ਕਰਦਾ? ਦੂਜੇ ਦੇ ਕਾਗਜ਼ ਨਹੀਂ ਅਸੀਂ ਆਉਣ ਦਿੰਦੇ। ਇਹ ਕਾਗਜ਼ ਕਿਉਂ ਨਹੀਂ ਐਨਓਸੀਜ਼ ਦਿੱਤੀਆਂ ਜਾ ਰਹੀਆਂ? ਸਿਰਫ ਇੱਕ ਵਜ੍ਹਾ ਕਰਕੇ ਵੀ ਇੱਥੇ ਧਾਂਦਲੀਆਂ ਔਰ ਜੋ ਕਰਨਾ ਹੈ, ਇਹ ਸਾਰਾ ਕੁਝ ਮਿਲ ਮਿਲਾ ਕੇ ਹੋ ਰਿਹਾ ਹੈ। ਔਰ ਮੈਂ ਇਸ ਦੇ ਵਿੱਚ ਪੰਜਾਬ ਸਰਕਾਰ ਨੂੰ ਟੋਟਲ ਮੈਂ ਸਮਝਦਾ ਵੀ they are involved in it. MLA ਜੇ ਕਰ ਰਿਹਾ ਤੇ ਬਹੁਤ ਧੱਕਾ ਕਰ ਰਿਹਾ ਹੈ। ਹਰ ਜਗ੍ਹਾ ਹੋ ਰਿਹਾ, ਨਿਰਾ ਇਹ ਬਟਾਲੇ 'ਚ ਨਹੀਂ, ਇਹ ਕਾਦੀਆਂ 'ਚ ਵੀ ਹੋ ਰਿਹਾ ਹੈ, ਇਹ ਗੁਰਦਾਸਪੁਰ ਵੀ ਹੋ ਰਿਹਾ ਹੈ, ਇਹ ਫਤਿਹਗੜ੍ਹ ਚੂੜੀਆਂ 'ਚ ਵੀ ਹੋ ਰਿਹਾ। ਹਰ ਜਗ੍ਹਾ ਧਾਂਦਲੀਆਂ ਮਚੀਆਂ ਨੇ। ਸੋ ਸਰਕਾਰ ਨੂੰ ਔਰ ਮੈਂ ਸਮਝਦਾ ਹਾਈ ਕੋਰਟ ਨੂੰ ਇਹ ਜਿਹੜੀ ਇਲੈਕਸ਼ਨ ਹੈ null and void. Election Commission of India ਨੂੰ ਅਸੀਂ ਅੱਜ ਹੀ ਚਿੱਠੀ ਪਾਵਾਂਗੇ, ਅੱਜ ਦਾ ਵੇਰਵਾ ਦਿੰਦਿਆਂ ਹੋਇਆਂ ਵੀ ਇਸ ਇਲੈਕਸ਼ਨ ਨੂੰ ਨਲ ਐਂਡ ਵੋਇਡ ਕੀਤਾ ਜਾਵੇ।